ਨਾ ਕੋਈ ਮਸਲਾ ਆਇਆ ਸੀਗਾ ਜੀ ਕਿਸੇ ਇਥੇ ਇਮੀਗ੍ਰੇਸ਼ਨ ਦਾ ਕੰਮ ਕਰਦ ਰਣੇ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਇੱਕ ਐਕਸਟਰੈਕਸ਼ਨ ਕਾਲ ਆਈ ਸੀਗੀ 10 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀਗੀ ਉਹਨਾਂ ਤੋਂ ਤੇ ਇਹਦੇ ਉੱਤੇ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰਦਾ ਸਾਡੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਅਸੀਂ ਇਸ ਪੈਟਰਨ ਨੂੰ ਸੋਲਵ ਕੀਤਾ ਤੇ ਇੱਕ ਦੋਸ਼ੀ ਹੈਗਾ ਜੀ ਮਨਦੀਪ ਸਿੰਘ ਉਹਨੂੰ ਅਸੀਂ ਅਰੈਸਟ ਕੀਤਾ ਗਿਆ ਇਸ ਕੇਸ ਦੇ ਵਿੱਚ ਤੇ ਮਨਦੀਪ ਸਿੰਘ ਦੇ ਉੱਤੇ ਆਲਰੇਡੀ ਕਈ ਪੁਰਾਣੇ ਮੁਕੱਦਮੇ ਵੀ ਹੈਗੇ ਨੇ ਤੇ ਉਸ ਬੰਦੇ ਨੇ 10 ਲੱਖ ਰੁਪਏ ਦੀ ਸਿੱਧੇ ਡਿਮਾਂਡ ਕੀਤੀ ਸੀਗੀ ਜੀ ਇਮੀਗ੍ਰੇਸ਼ਨ ਵਾਲਾ ਨੂੰ ਫੋਨ ਕਰ ਸਰ ਕੀ ਪੰਨੇ ਪ੍ਰੋਫਾਈਲ ਕੀ ਹੈ ਜਿਹਨੇ ਚੋਤੀ ਮੰਗੀ ਹੈ ਇਕ ਕੱਲਾ ਵੀ ਕੋਈ ਮਾਮਲਾ ਨਹੀਂ ਦਰਜ ਹੈ ਇਸ ਤੋਂ ਅੱਗੇ ਵੀ ਤਿੰਨ ਐਫ ਆਰ ਵੀ ਪੁਰਾਣੀਆਂ ਦਰਜ ਹੈ ਜੀ ਇੱਕ ਨਸ਼ੇ ਦਾ ਮੁਕੱਦਮਾ ਦਰਜ ਹੈਗਾ ਜੀ ਐਨ ਡੀ ਪੀ ਐ ਸੈਕਟਰ ਤਹਿਤ ਇਸ ਤੋਂ ਇਲਾਵਾ ਦੋ ਐਕਸਟਰੈਕਸ਼ਨ ਦੇ ਆਲਰੇਡੀ ਮੁਕੱਦਮੇ ਦੇ ਵਿੱਚ ਦਰਜ ਹੈਗੇ ਨੇ ਇਹ ਚੌਥੀ ਐਫ ਆਰ ਵੀ ਦੇ ਉੱਤੇ ਦਰਜ ਹੋਈ ਹੈ ਜੀ ਇਹ ਵੱਡੇ ਗੇਮ ਨਾਲ ਸੰਬੰਧਿਤ ਹੈ ਉਸ ਸੰਬੰਧੀ ਹਜੇ ਤਫ਼ਤੀਸ਼ ਕਰ ਰਹੇ ਹਾਂ ਜੀ ਕਿਉਂਕਿ ਇਹ ਕੱਲ ਹੀ ਅਰੈਸਟ ਹੋਇਆ ਹੈਗਾ ਜੈਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦਾ ਰਿਮਾਂਡ ਵੀ ਲੜਾ ਹੈਗਾ ਫਰਦਰ ਇਨਵੈਸਟੀਗੇਸ਼ਨ ਇਸ ਕੇਸ ਚੱਲ ਰਹੀ ਹੈ ਕੋਈ ਹੋ ਇਸਨੇ ਉਹਨੂੰ ਫੋਨ ਕੀਤਾ ਸੀਗਾ ਜੀ ਉਹਨੂੰ ਸਿੱਧੇ ਕਹਿੰਦਾ ਸੀਗਾ 10 ਲੱਖ ਰੁਪਏ ਦੇ ਦੋ ਜੇ ਪੁਲਿਸ ਨੂੰ ਦੱਸਿਆ ਜਾਂ ਤੁਸੀਂ 10 ਲੱਖ ਰੁਪਏ ਨਹੀਂ ਦਿੱਤੇ ਤੇ ਤੁਹਾਡੇ ਉੱਤੇ ਤੁਹਾਡੇ ਪਰਿਵਾਰ ਤੇ ਜਾਨੀ ਮਾਲੀ ਨੁਕਸਾਨ ਕੀਤਾ ਜਾਏਗਾ ਤੁਹਾਡੇ ਉੱਤੇ ਐਕਸ਼ਨ ਲਿੱਤਾ ਜਾਏਗਾ ਸਰ ਕੋਈ ਅਸਲ ਨਹੀਂ ਨਹੀਂ ਹਜੇ ਤੱਕ ਬਰਾਮਗੀ ਨਹੀਂ ਹੋਈ ਇਹਨੂੰ ਰੈਸਟ ਕਰਕੇ ਫਿਰ ਇਹ ਹੈਗਾ ਜੀ ਮਨਦੀਪ ਸਿੰਘ ਹੈਗਾ ਜੀ ਪਿੰਡੇ ਦਾ ਹੈਗਾ ਪੱਕਾ ਤੇ ਪੁੱਤਰ ਹੈਗਾ ਗੁਰਮੀਤ ਸਿੰਘ ਐਫ ਆਈ ਆਰ ਨੰਬਰ 444 ਸਿਟੀ ਫਰੀਦਕੋਟ ਦੇ ਕਿਹੜੇ ਕਲੱਬ ਲੌਂਚ ਕੀਤੀ ਗਈ ਹੈ ਸਰ ਪਗੜਾ ਕਿਵੇਂ ਨਹੀਂ ਦੇ ਇਟ ਵਾਸ ਸਾਡੀ ਟੈਕਨੀਕਲ ਟੀਮ ਸਾਡੀ ਸੀਆਈਏ ਉਹਨਾਂ ਨੇ ਕਾਫੀ ਅچھے ਮਤਲਬ ਐਕਸ਼ਨ ਦਿੱਤਾ ਸੀਗਾ ਜੀ ਜੋ ਡਿਟੇਲ ਸੀਗੀਆਂ ਜੀ ਉਹਦੇ ਵਿੱਚ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕੀਤੀ ਐ ਤੇ ਕਾਫੀ ਜਲਦੀ ਇਹਨੂੰ ਅਰੈਸਟ ਕੀਤਾ ਗਿਆ ਕਿਉਂਕਿ ਸਰ ਇੱਕ ਸਾਈਕਲ ਕ੍ਰੈਮ ਦੀ ਇਹ ਹੈਗੇ ਮਾਮਲੇ ਲਗਾਤਾਰ ਆ ਰਹੇ ਪਬਲਿਕ ਨੂੰ ਕਲੀਅਰ ਕਰਦਾ ਹਾਂ ਅਪਡੇਟ ਮਾਧਿਅਮ ਰਾਹੀਂ ਪਬਲਿਕ ਨੂੰ ਇਹੀ ਕਹਿਣਾ ਤੇ ਕੋਈ ਵੀ ਤੁਹਾਡੇ ਧਿਆਨ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ ਸਾਡੇ ਫਰੀਦਕੋਟ ਪੁਲਿਸ ਦੇ ਹੈਲਪਲਾਈਨ ਨੰਬਰ ਹਰ ਜਗ੍ਹਾ ਸਾਡੇ ਆਫੀਸਰਸ ਦੇ ਨੰਬਰ ਪਬਲਿਕਲੀ ਡਿਸਪਲੇ ਹੈਗੇ ਨੇ ਵੈਬਸਾਈਟ ਤੇ ਉਤੇ ਅ ਜਿੱਥੋਂ ਤੱਕ ਹੋ ਸਕਦਾ ਹੈਗਾ ਵੀ ਅਸੀਂ ਐਂਡ ਤੱਕ ਉਸ ਮੁੱਦੇਸਲੇ ਨੂੰ ਲੈ ਕੇ ਜਾਵਾਂਗੇ ਤੇ ਉਹਨੂੰ ਕਰੈਕ ਕਰਨ ਦੀ ਕੋਸ਼ਿਸ਼ਾਂ ਕਰਾਂਗੇ। ਅੱਲਾ ਬੰਦਾ ਇਹ ਹੈ ਵੀ ਵਰਕ ਕਰ ਰਿਹਾ ਹੈ। दैट इज ਅ ਪਾਰਟ ਆਫ ਇਨਵੈਸਟੀਗੇਸ਼ਨ ਵੀ ਫਰਥਰ ਚੱਲ ਰਿਹਾ ਹੈ।